ਤਾਂ ਲਾਪਤਾ ਹੋਏ 328 ਪਵਿੱਤਰ ਸਰੂਪਾਂ ਦੇ ਮਾਮਲੇ ਦੇ ਵਿੱਚ ਵੱਡਾ ਐਕਸ਼ਨ ਹੋਇਆ ਹੈ। ਸਿੱਖ ਸਦਭਾਵਨਾ ਦਲ ਦੇ ਮੁਖੀ ਭਾਈ ਬਲਦੇਵ ਸਿੰਘ ਵਡਾਲਾ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ। 328 ਪਵਿੱਤਰ ਸਰੂਪਾਂ ਦੇ ਮਾਮਲੇ 'ਚ 2 FIR ਦਰਜ ਹੋਈਆਂ ਨੇ। ਕਿਸਾਨ ਆਗੂ ਬਲਦੇਵ ਸਿਰਸਾ ਦੀ ਸ਼ਿਕਾਇਤ ਦੇ ਉੱਤੇ ਕਾਰਵਾਈ ਹੋਈ ਹੈ। ਪਾਵਨ ਸਰੂਪਾਂ ਦੇ ਮਾਮਲੇ ਦੇ ਵਿੱਚ 16 ਲੋਕਾਂ ਦੇ ਉੱਤੇ ਮਾਮਲਾ ਦਰਜ ਕੀਤਾ ਗਿਆ ਹੈ। ਐਸਜੀਪੀਸੀ ਦੇ ਮੁਲਾਜ਼ਮਾਂ ਸਣੇ ਕਈ ਅਧਿਕਾਰੀਆਂ ਦੇ ਉੱਤੇ ਪਰਚਾ ਦਰਜ ਹੋਇਆ ਹੈ। ਸਪੀਕਰ ਸੰਧਵਾਂ ਖੁਦ FIR ਦੀ ਕਾਪੀ ਲੈ ਕੇ ਪਹੁੰਚੇ ਤਾਂ ਵਡਾਲਾ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ। ਦੱਸ ਦਈਏ ਕਿ ਐਸਜੀਪੀਸੀ ਦੇ ਪ੍ਰਕਾਸ਼ਨ ਵਿਭਾਗ ਤੋਂ 328 ਪਾਵਨ ਸਰੂਪ ਗਾਇਬ ਹੋਣ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਤੋਂ ਬਾਅਦ ਲਗਾਤਾਰ ਇਸ ਦਾ ਵਿਰੋਧ ਕੀਤਾ ਗਿਆ। ਐਸਜੀਪੀਸੀ ਦੇ ਵੱਲੋਂ ਇਸ ਮਾਮਲੇ ਦੀ ਜਾਂਚ ਵੀ ਕੀਤੀ ਗਈ ਸੀ। ਤਾਂ ਐਸਜੀਪੀਸੀ ਦੇ ਵੱਲੋਂ ਤਰਕ ਦਿੱਤਾ ਗਿਆ ਸੀ ਕਿ ਇਹ ਕੋਈ ਬੇਅਦਬੀ ਦਾ ਮਾਮਲਾ ਨਹੀਂ ਹੈ, ਬਲਕਿ ਜੋ ਪਾਵਨ ਸਰੂਪਾਂ ਦੇ ਬਦਲੇ ਜੋ ਭੇਟਾ ਹੋਈ ਹੈ ਉਸ ਦੇ ਵਿੱਚ ਜੋ ਗੜਬੜੀ ਦਾ ਮਾਮਲਾ ਸਾਹਮਣੇ ਆਇਆ, ਤਾਂ ਇਸ ਦਾ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਸੀ। ਸਿੱਖ ਜਥੇਬੰਦੀਆਂ ਦੇ ਵੱਲੋਂ ਵਿਰੋਧ ਹੋ ਰਿਹਾ ਸੀ। ਤਾਂ ਹੁਣ ਇਸ ਮਾਮਲੇ ਦੇ ਵਿੱਚ ਵੱਡਾ ਐਕਸ਼ਨ ਹੋਇਆ ਹੈ, ਜਿਸ ਦੇ ਤਹਿਤ ਐਸਜੀਪੀਸੀ ਦੇ ਮੁਲਾਜ਼ਮਾਂ ਸਣੇ 16 ਲੋਕਾਂ ਦੇ ਉੱਤੇ FIR ਦਰਜ ਕੀਤੀ ਗਈ ਹੈ।
ਆਈ ਪਾਵਨ ਸਰੂਪ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਾਬਜ ਬਾਦਲਕਿਆਂ ਵੱਲੋਂ ਚੋਰੀ ਵੇਚ ਦਿੱਤੇ ਸਨ, ਤਿੰਨਾਂ ਦੇ ਇਨਸਾਫ ਲਈ ਪਿਛਲੇ 5 ਸਾਲਾਂ ਤੋਂ ਨਿਰੰਤਰ ਪੰਥਕ ਹੋਕਾ ਦਿੱਤਾ ਜਾ ਰਿਹਾ ਸੀਗਾ। ਅੱਜ ਇੱਥੇ ਮਹਾ ਪੰਚਾਇਤ ਹੋਈ, ਜਿਸ ਵਿੱਚ ਸਰਕਾਰ ਵੱਲੋਂ ਸਰਦਾਰ ਕੁਲਤਾਰ ਸਿੰਘ ਸੰਧਵਾਂ ਸਪੀਕਰ ਔਰ ਇੰਦਰਬੀਰ ਸਿੰਘ ਜੀ ਨਿੱਜਰ ਸਾਹਿਬ, ਹਰਜੋਤ ਸਿੰਘ ਸਿੱਖਿਆ ਮੰਤਰੀ, ਇਹ ਤਿੰਨ ਵਜ਼ੀਰ ਪੰਜਾਬ ਸਰਕਾਰ ਵੱਲੋਂ ਅੱਜ ਇੱਥੇ ਪੰਥਕ ਹੋਕੇ ਤੇ ਪਹੁੰਚੇ ਤੇ ਦੁਪਹਿਰ ਨੂੰ ਆ ਕੇ ਐਲਾਨ ਕੀਤਾ ਗਿਆ ਕਿ ਹਰ ਹਾਲਤ ਅਸੀਂ 328 ਪਾਵਨ ਸਰੂਪਾਂ ਬਾਬਤ ਹੋਈ ਦੇਰੀ ਦੀ ਸਰਕਾਰ ਮਾਫੀ ਮੰਗਦੀ ਆ। ਗੁਰੂ ਗ੍ਰੰਥ ਸਾਹਿਬ ਜੀ ਦੇ ਅਦਬ ਨੂੰ, ਗੁਰੂ ਗ੍ਰੰਥ ਸਾਹਿਬ ਜੀ ਦੀ ਹੋਂਦ ਨੂੰ, ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਸੁਤੰਤਰਤਾ ਨੂੰ, ਜਾਗਤ ਜੋਤ ਐਕਟ ਨੂੰ ਤੇ ਸਿੱਖਾਂ ਦੀਆਂ ਭਾਵਨਾਵਾਂ ਨੂੰ ਮੁੱਖ ਰੱਖ ਕੇ ਅਸੀਂ FIR ਦਰਜ ਕਰਨ ਤੋਂ ਬਿਨਾਂ ਨਹੀਂ ਜਾਵਾਂਗੇ। FIR ਦੀ ਕਾਪੀ ਲੈ ਕੇ ਆਪ ਮੇਰੇ ਕੋਲੇ ਪੰਥਕ ਹੋਕੇ ਤੇ ਪਹੁੰਚੇ ਆ।
ਤਾਂ ਇਸੇ ਖਬਰ ਤੇ ਜ਼ਿਆਦਾ ਜਾਣਕਾਰੀ ਲਈ ਮੇਰੇ ਨਾਲ ਮੇਰੇ ਸਹਿਯੋਗੀ ਪਰਮਵੀਰ ਔਲਖ ਜੁੜ ਚੁੱਕੇ ਨੇ। ਪਰਮ, ਤਾਂ ਐਸਜੀਪੀ ਤਾਂ ਹੁਣ ਜੋ ਪਾਵਨ ਸਰੂਪ 328 ਗਾਇਬ ਹੋਏ ਸਨ, ਉਸ ਦੇ ਮਾਮਲੇ ਦੇ ਵਿੱਚ ਹੁਣ ਕਾਰਵਾਈ ਕੀਤੀ ਗਈ ਹੈ। ਤਾਂ 16 ਲੋਕਾਂ ਦੇ ਖਿਲਾਫ ਜੋ FIR ਦਰਜ ਕੀਤੀ ਗਈ ਹੈ, ਇਸ ਦੇ ਵਿੱਚ ਐਸਜੀਪੀਸੀ ਦੇ ਮੁਲਾਜ਼ਮਾਂ ਦੇ ਨਾਮ ਵੀ ਸ਼ਾਮਲ ਨੇ।
ਦੇਖੋ, ਸਿੱਧੇ ਤੌਰ ਦੇ ਉੱਤੇ ਇਹ ਜਿਹੜੀ FIR ਦਰਜ ਕੀਤੀ ਗਈ ਹੈ, ਇਹ ਸਿਰਫ ਤੇ ਸਿਰਫ SGPC ਦੇ ਜਿਹੜੇ ਸਾਬਕਾ ਮੁਲਾਜ਼ਮ ਸੀਗੇ ਉਹਨਾਂ ਦੇ ਉੱਤੇ ਕੀਤੀ ਗਈ, ਜਿਹੜੇ ਉਸ ਵੇਲੇ ਜਦੋਂ ਪਾਵਨ ਸਰੂਪ ਗਾਇਬ ਹੋਏ ਸਨ ਜਾਂ ਲਾਪਤਾ ਹੋਏ ਸਨ, ਇਹ ਉਸ ਵੇਲੇ ਗੱਦੀਆਂ ਤੇ ਬੈਠੇ ਸਨ। ਚਾਹੇ ਅਸੀਂ ਮੁੱਖ ਸਕੱਤਰ ਡਾਕਟਰ ਰੂਪ ਸਿੰਘ ਦੀ ਗੱਲ ਕਰ ਲਈਏ, ਇਹ ਲੋਕ ਜਿਹੜੇ ਸੀਗੇ ਉਸ ਮੌਕੇ ਦੇ ਉੱਤੇ ਕੋਈ ਸਕੱਤਰ ਸੀਗਾ, ਕੋਈ ਮੈਨੇਜਰ ਸੀਗਾ, ਕੋਈ ਕੁਛ ਸੀਗਾ। ਸੋ ਇਹਨਾਂ 16 ਜਾਣਿਆਂ ਦੇ ਤਕਰੀਬਨ ਤਕਰੀਬਨ ਖਿਲਾਫ FIR ਦਰਜ ਕੀਤੀ ਗਈ ਹੈ। 328 ਸਰੂਪਾਂ ਦੀ ਗੱਲ ਕਰੀਏ ਤਾਂ ਇਹਨਾਂ ਦਾ ਕੋਈ ਇਹ ਸਰੂਪ ਕਿੱਥੇ ਗਏ, ਕੋਈ ਇਹਨਾਂ ਦੇ ਜੇਕਰ ਪ੍ਰਿੰਟਿੰਗ ਦੀ ਗੱਲ ਕਰੀਏ, ਪ੍ਰਿੰਟਿੰਗ ਦਾ ਵਿੱਚ ਤਾਂ ਉਹ ਦੱਸ ਰਹੇ ਨੇ ਕਿ 328 ਸਰੂਪ ਜਿਹੜੇ ਨੇ ਉਹ ਛਪੇ ਨੇ, ਪਰ ਉਹ ਕਿੱਥੇ ਭੇਜੇ ਗਏ, ਵਿਦੇਸ਼ਾਂ 'ਚ ਭੇਜੇ ਗਏ ਕਿ ਉਹਨਾਂ ਨੂੰ ਵੇਚਿਆ ਗਿਆ, ਵਿਦੇਸ਼ਾਂ 'ਚ ਵੇਚਿਆ ਗਿਆ ਜਾਂ ਭੇਜਿਆ ਗਿਆ। ਸੋ ਇਸ ਨੂੰ ਲੈ ਕੇ ਕਾਫੀ ਸਮੇਂ ਤੋਂ ਇੱਕ ਧਰਨਾ ਵੀ ਲੱਗਿਆ ਹੋਇਆ ਸੀਗਾ, ਜਿਸ ਦੇ ਉੱਤੇ ਬੀਤੇ ਦਿਨ ਹੀ ਹਰਜੋਤ ਸਿੰਘ ਬੈਂਸ ਮੰਤਰੀ ਸਾਹਿਬ ਪਹੁੰਚੇ, ਨਾਲ ਕੁਲਤਾਰ ਸੰਧਵਾਂ ਪਹੁੰਚੇ ਅਤੇ ਹੋਰ ਵੀ ਲੀਡਰ ਸਾਹਿਬਾਨ ਪਹੁੰਚੇ ਅਤੇ ਉਹਨਾਂ ਨੇ ਇਹ ਆਸ਼ਵਾਸਨ ਦਿੱਤਾ ਕਿ ਅਸੀਂ ਇਸ ਤੇ ਜਲਦ ਕਾਰਵਾਈ ਕਰਾਂਗੇ। ਤਾਂ ਤਕਰੀਬਨ ਤਕਰੀਬਨ ਅਸੀਂ ਕਹਿ ਲਈਏ 2 ਤੋਂ 4 ਘੰਟਿਆਂ ਦੇ ਵਿੱਚ ਵਿੱਚ ਹੀ ਜਿਹੜੀ FIR ਹੈ ਉਹ ਕਰ ਦਿੱਤੀ ਜਾਂਦੀ ਹੈ। ਉਸ ਵੇਲੇ ਦੇ ਜਿਹੜੇ ਮੁਲਾਜ਼ਮ ਹੁੰਦੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਉਹਨਾਂ ਦੇ ਉੱਤੇ FIR ਦਰਜ ਕੀਤੀ ਜਾਂਦੀ ਹੈ। ਇਹ ਜ਼ਰੂਰ ਦੇਖਣਾ ਹੋਏਗਾ ਕਿ ਹੁਣ ਇਹਨਾਂ ਦੀ ਗ੍ਰਿਫਤਾਰੀ ਹੁੰਦੀ ਹੈ ਜਾਂ ਨਹੀਂ ਹੁੰਦੀ, ਕਿਉਂਕਿ ਕਈ ਜਿਹੜੇ ਇਹਨਾਂ ਦੇ ਮੁਲਾਜ਼ਮ ਨੇ ਉਹ ਵਿਦੇਸ਼ਾਂ ਦੇ ਵਿੱਚ ਬੈਠੇ ਹੋਏ ਨੇ, ਚਾਹੇ ਅਸੀਂ ਡਾਕਟਰ ਰੂਪ ਸਿੰਘ ਹੋਰਾਂ ਦੀ ਗੱਲ ਕਰ ਲਈਏ। ਸੋ ਇਹ ਜ਼ਰੂਰ ਦੇਖਣ ਵਾਲੀ ਗੱਲ ਹੋਏਗੀ ਕਿ ਗ੍ਰਿਫਤਾਰੀਆਂ ਦਾ ਦੌਰ ਕਦੋਂ ਜਾਰੀ ਹੁੰਦਾ ਹੈ, ਕਿ ਉਹ ਜੋ ਲੇਖਾ ਜੋਖਾ 328 ਸਰੂਪਾਂ ਦਾ ਇਹ ਲੋਕ ਦੇਣਗੇ, ਜਿਹੜੇ 16 ਜਾਣਿਆਂ ਦੇ ਉੱਤੇ FIR ਹੋਈ ਹੈ, ਕਿ ਉਹ ਲੋਕ ਕਿੱਥੇ ਗਏ ਸਰੂਪ, ਕੀ ਆਪਣੇ ਬਿਆਨ ਦਰਜ ਕਰਵਾਉਣਗੇ, ਤਾਂ ਹੀ ਇਹ ਹੌਲੀ ਹੌਲੀ ਜਿਹੜੀਆਂ ਪਰਤਾਂ ਨੇ ਉਹ ਖੁੱਲਣਗੀਆਂ। ਜੀ।
ਜੀ, ਤਾਂ ਪਰਮ ਤੋਂ ਜਿਹੜੀ ਤੁਸੀਂ ਵੀ ਜਾਣਕਾਰੀ ਦਿੱਤੀ ਹੈ ਕਿ ਜੋ ਸੰਧਵਾਂ ਉਹਨਾਂ ਦੇ ਵੱਲੋਂ ਜੋ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ ਉਹਦੇ ਵਿੱਚ ਸ਼ਾਮਲ ਹੋਏ ਤੇ ਉਹਨਾਂ ਦੇ ਵੱਲੋਂ ਜੋ FIR ਦੀਆਂ ਕਾਪੀਆਂ ਸੌਂਪੀਆਂ ਗਈਆਂ, ਤਾਂ ਹੁਣ ਇਸੇ ਮਸਲੇ ਨੂੰ ਲੈ ਕੇ ਹਰਜਿੰਦਰ ਸਿੰਘ ਧਾਮੀ ਦਾ ਬਿਆਨ ਵੀ ਸਾਹਮਣੇ ਆਇਆ। ਉਹਨਾਂ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਜੋ ਸਰਕਾਰ ਦੇ ਵੱਲੋਂ ਵੀ ਦਖਲਅੰਦਾਜ਼ੀ ਕੀਤੀ ਜਾ ਰਹੀ ਹੈ, ਜੋ ਕਿ ਬਰਦਾਸ਼ਤ ਨਹੀਂ ਕੀਤੀ ਜਾਵੇਗੀ।
ਹਾਂ ਦੇਖੋ, ਹਰਜਿੰਦਰ ਸਿੰਘ ਧਾਮੀ ਦੀ ਗੱਲ ਕਰੀਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਤਾਂ ਇਸ ਦੇ ਵਿੱਚ ਸਿੱਧੇ ਤੌਰ ਦੇ ਉੱਤੇ ਜੇਕਰ ਧਾਮੀ ਸਾਹਿਬ ਦੀ ਗੱਲ ਕਰੀਏ ਤਾਂ ਉਹਨਾਂ ਦਾ ਇਹੀ ਕਹਿਣਾ ਕਿ ਸਰਕਾਰ ਜੋ ਹੈ ਉਹ ਦਖਲਅੰਦਾਜ਼ੀ ਕਰ ਰਹੀ ਹੈ। ਤੋਂ ਭਾਵ ਕੀ ਹੈ ਕਿ ਜੋ ਸਰਕਾਰ ਹੈ ਉਹ ਪੰਥਕ ਮਸਲਿਆਂ ਦੇ ਵਿੱਚ ਦਖਲ ਦੇ ਰਹੀ ਹੈ। ਪਰ ਜਿਹੜਾ ਇਹ ਇਲਜ਼ਾਮ ਲੱਗੇ ਨੇ 328 ਸਰੂਪਾਂ ਦੇ, ਇਹਨਾਂ ਦਾ ਹਾਲੇ ਤੱਕ ਵੀ ਕੋਈ ਨਿਪਟਾਰਾ ਨਹੀਂ ਸੀ ਹੋਇਆ। ਕੋਈ ਵੀ ਸ਼੍ਰੋਮਣੀ ਕਮੇਟੀ ਕਹਿੰਦੀ ਹੈ ਕਿ ਅਸੀਂ ਆਪਣੇ ਪੱਧਰ ਤੇ ਜਾਂਚ ਕੀਤੀ ਹੈ, ਅਸੀਂ ਜਿਹੜੇ ਅਧਿਕਾਰੀ ਸੀਗੇ ਉਹਨਾਂ ਦੇ ਖਿਲਾਫ ਕਾਰਵਾਈ ਵੀ ਕੀਤੀ ਹੈ, ਪਰ ਦੂਜੇ ਪਾਸੇ ਕੁਝ ਸਿੱਖ ਜਥੇਬੰਦੀਆਂ ਇਸ ਤੋਂ ਜੋ ਹੈ ਉਹ ਬਿਲਕੁਲ ਖੁਸ਼ ਨਹੀਂ ਹਨ ਕਿ ਇਹ ਜੋ ਕਾਰਵਾਈ SGPC ਨੇ ਉਦੋਂ ਕੀਤੀ, ਉਹ ਦੁਬਾਰਾ ਬਹਾਲ ਕਰ ਦਿੱਤੇ ਗਏ ਅਧਿਕਾਰੀ, ਉਹ ਸਿਰਫ ਇੱਕ ਘੱਟਾ ਜੋ ਅੱਖਾਂ ਦੇ ਵਿੱਚ ਪਾਇਆ ਗਿਆ ਸੀਗਾ ਉਸ ਵੇਲੇ। ਪਰ ਹੁਣ ਜਾ ਕੇ ਇਹ ਸਰਕਾਰ ਨੇ, ਕਿਉਂਕਿ ਦੇਖੋ ਪਾਵਨ ਸਰੂਪਾਂ ਦੀ ਗੱਲ ਹੈ, ਤਾਂ ਇਸ ਦੇ ਉੱਤੇ ਹੁਣ ਜਾ ਕੇ ਸ਼੍ਰੋਮਣੀ ਕਮੇਟੀ ਨੇ ਜਦੋਂ ਕੋਈ ਐਕਸ਼ਨ ਨਹੀਂ ਲਿਆ ਤਾਂ ਹੁਣ ਜਾ ਕੇ ਪੰਜਾਬ ਸਰਕਾਰ ਵੱਲੋਂ, ਪੰਜਾਬ ਪੁਲਿਸ ਵੱਲੋਂ ਜੋ ਹੈ ਉਹ FIR ਕਰਵਾਈ ਗਈ ਹੈ। ਹੁਣ 16 ਜਾਣੇ ਦੱਸਣਗੇ ਕਿ ਉਹ ਸਰੂਪ ਕਿੱਥੇ ਗਏ, ਕਿਵੇਂ ਗਏ। ਸੋ ਇਸ ਦੇ ਉੱਤੇ ਜ਼ਰੂਰ ਦੇਖਣ ਵਾਲੀ ਗੱਲ ਹੋਏਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਗ੍ਰਿਫਤਾਰੀਆਂ ਕਦੋਂ ਸ਼ੁਰੂ ਹੋਣਗੀਆਂ।
ਜੀ।
ਜੀ।